ਆ ਬਾਈ ਹੋਣੀ ਧੱਕਾ ਕਰੀ ਜਾਂਦੇ, ਕਹਿੰਦੇ ਪਚਾਸੀ ਹਜ਼ਾਰ ਰੁਪਏ ਦੀ ਕੁਰਸੀ, ਕਿਉਂਕਿ ਇਹ ਗੋਲ ਘੁੰਮਦੀ ਆ। ਭਾਈ, ਰੇਟ ਜ਼ਿਆਦਾ ਨਹੀਂ ਲਾਈ ਜਾਂਦੇ?
ਬਈ ਸਿਉਣੇ ਦਾ ਪਾਣੀ ਚੜਿਆ ਹੋਇਆ ਹੈਗਾ ਤੇ ਮਹਿੰਗੀ ਹੈ, ਤੁਸੀਂ ਆਪ ਦੱਸੋ, ਪਚਾਸੀ ਹਜ਼ਾਰ ਰੁਪਏ ਦੀ ਕੁਰਸੀ ਇਹ।
ਹਾਂ। ਉਹ ਭਾਜੀ ਮੰਨਿਆ ਬਹੁਤ ਘੈਂਟ ਤਰੀਕੇ ਨਾਲ ਬਣੀ ਹੋਈ ਆ, ਬਹੁਤ ਹੈਵੀ ਆ, ਥੋੜਾ ਜਿਹਾ ਰੇਟ ਜ਼ਿਆਦਾ ਆ।
ਰੇਟ ਜ਼ਿਆਦਾ ਲੱਗਦਾ ਹੈ?
ਹਾਂ।
ਗਿਫਟ ਦੇ ਦਈਏ ਇਹਦੇ ਨਾਲ?
ਛੋਟਾ ਜਿਹਾ ਦੇ ਦਿਓ ਗਿਫਟ।
ਫਿਰ ਦੇਖੋ, ਇੱਕ ਤਾਂ ਆਪਾਂ ਆਹ ਘੈਂਟ ਜੇ ਬੈੱਡ ਦੇ ਦਾਂਗੇ, ਸਾਰੇ ਫੁੱਲ ਕੁਸ਼ਨਿੰਗ ਦੇ ਵਿੱਚ ਬਣੇ ਹੋਏ ਨੇ।
ਮਨ ਖੁਸ਼ ਹੋ ਜੂ। ਹਾਂ।
ਅੰਦਰ ਖੋਲ ਕੇ ਦੇਖੋ, ਇਹਦੀ ਫਿਨਿਸ਼ਿੰਗ ਦੇਖੋ, ਸਾਰੇ ਉੱਨੀ ਐਮਐਮ ਪਲਾਈ ਦੇ ਵਿੱਚ ਬਣੇ ਹੋਏ ਨੇ, ਪੰਜ ਸਾਲ ਦੀ ਗਾਰੰਟੀ ਹੈ।
ਹਾਂ।
ਪੂਰੀ ਘੈਂਟ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਦੇ ਨਾਲ ਆਪਾਂ ਗੱਦੇ ਵੀ ਦੇ ਦਾਂਗੇ।
ਠੀਕ ਹੈ। ਗੱਦੇ? ਗੱਦੇ ਵੀ?
ਗੱਦੇ ਵੀ। ਹੁਣ ਠੀਕ ਹੈ?
ਹੁਣ ਲੱਗ ਗਿਆ ਲਵੇ ਥੋੜਾ ਜਿਹਾ।
ਬਾਈ, ਹੋਰ ਕੱਢ ਦੇਣਾ ਕਸਰ।
ਹਾਂ।
ਉਹ ਦੇਖੋ, ਸੱਤ ਬਾਈ ਛੇ ਦੀ ਅਲਮਾਰੀ ਹੈ ਵੱਡੀ।
ਐਡੀ ਵੱਡੀ ਬਾਈ?
ਹਾਂ, ਐਡੀ ਵੱਡੀ ਸੱਤ ਬਾਈ ਛੇ ਦੀ ਅਲਮਾਰੀ, ਇਹ ਵੀ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਹੀ ਦੇ ਦਾਂਗੇ।
ਇੱਕ, ਦੋ, ਤਿੰਨ ਤੇ ਇੱਕ ਚਾਰ।
ਹਾਂਜੀ ਹਾਂ।
ਚਾਰ ਦੂਣੀ ਅੱਠ।
ਬਾਈ, ਆਹ ਦੇਖੋ, ਆਹ ਗਿਆਰਾਂ ਸੀਟਾਂ ਵਾਲਾ ਸੋਫਾ ਪਿਆ ਹੈਗਾ।
ਅੱਛਾ ਇਹ ਵੀ ਨਾਲ?
ਆਹ ਗਿਆਰਾਂ ਸੀਟਾਂ ਵਾਲਾ ਸੋਫਾ ਵੀ ਨਾਲ ਦੇ ਦਾਂਗੇ।
ਚੱਕੋ।
ਇਹ ਵੀ ਸਾਰੀਆਂ ਆਈਟਮਾਂ ਪਚਾਸੀ ਹਜ਼ਾਰ ਰੁਪਏ ਦੇ, ਪੂਰਾ ਪ੍ਰੀਮੀਅਮ ਪੈਕੇਜ ਆਪਾਂ ਰੈਡੀ ਕੀਤਾ ਹੈਗਾ।
ਭਾਜੀ, ਤੁਸੀਂ ਰੇਟ ਘੱਟ ਬੋਲ ਗਏ ਲੱਗਦਾ, ਦੇਖ ਲਓ।
ਬਈ ਪਚਾਸੀ ਹਜ਼ਾਰ ਰੁਪਏ ਦੀ ਕੁਰਸੀ, ਉਹਦੇ ਨਾਲ ਸਾਰਾ ਸਿਸਟਮ ਫ੍ਰੀ, ਬੈੱਡ, ਗੱਦੇ, ਅਲਮਾਰੀ, ਸੋਫਾ, ਹੋਰ ਤਾਂ ਹੋਰ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਦੇ ਦਾਂਗੇ।
ਹਾਂ। ਹਾਂ।
ਹੋਰ ਦੱਸੋ।
ਚੱਕ, ਪੰਜ ਜਾਣਿਆਂ ਤੱਕ ਵੀਡੀਓ ਸ਼ੇਅਰ ਕਰਕੇ ਆ ਜਾਓ, ਡਿਲੀਵਰੀ ਫ੍ਰੀ। ਰੰਗ ਕਿੰਨੇ ਕੁ ਦੇ ਦੋਗੇ ਇਹਦੇ?
ਬਈ ਇਹ ਰੰਗ ਸਾਰੇ ਪਏ ਨੇ, ਜਿਹੜੇ ਕਲਰ ਦੇ ਵਿੱਚ ਕਸਟਮਰ ਬੈੱਡ ਕਹੂ, ਸੋਫਾ ਕਹੂਗਾ, ਉਹ ਚ ਹੀ ਬਣਾ ਦਾਂਗੇ।
ਤੇ ਆਉਣਾ ਕਿੱਥੇ ਪਊਗਾ ਜੀ?
ਬਈ ਆਉਣਾ ਬਰਨਾਲੇ ਪਊ ਬੱਸ ਸਟੈਂਡ ਕੋਲੇ।
ਹਾਂ।
ਜੇ ਕਿਸੇ ਨੇ ਆਨਲਾਈਨ ਵੀ ਆਰਡਰ ਕਰਨਾਗਾ, ਇੱਕ ਹਜ਼ਾਰ ਰੁਪਏ ਸਾਡੇ ਖਾਤੇ ਦੇ ਵਿੱਚ ਪਾ ਕੇ ਬਾਕੀ ਦੀ ਰਕਮ ਬੰਦਾ ਚੁਰਾਸੀ ਹਜ਼ਾਰ ਘਰੇ ਵੀ ਦੇ ਸਕਦਾ।